D11 news Punjab ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਤੁਹਾਡਾ ਆਪਣਾ ਸੁਖਵਿੰਦਰ ਸਿੰਘ ਦਗਾਲ। ਅੱਜ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਕੌਮੀ ਜਨਰਲ ਸਕੱਤਰ ਪ੍ਰੋਫੈਸਰ ਮਹਿੰਦਰਪਾਲ ਸਿੰਘ ਜੀ ਟਾਵਰ ਮੋਰਚਾ ਸਮਾਣਾ ਵਿਖੇ ਪਹੁੰਚੇ ਨੇ।
ਠੀਕ ਹੈ, ਚੱਲੀਏ। ਬੋਲੇ ਸੋ ਨਿਹਾਲ। ਪ੍ਰੋਫੈਸਰ ਮਹਿੰਦਰਪਾਲ ਸਿੰਘ ਜੀ ਜਿੰਦਾਬਾਦ। ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਜਿੰਦਾਬਾਦ। ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਜਿੰਦਾਬਾਦ।
ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂਵਾਲੇ ਜਿੰਦਾਬਾਦ। ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂਵਾਲੇ ਜਿੰਦਾਬਾਦ। ਭਿੰਡਰਾਂ ਵਾਲਿਆ ਤੇਰੀ ਸੋਚ ਤੇ, ਭਿੰਡਰਾਂ ਵਾਲਿਆ ਤੇਰੀ ਸੋਚ ਤੇ।
ਹਰ ਰੋਜ਼ ਹੀ ਸਾਡੇ ਨਾਲ ਹੁੰਦਾ, ਸਾਡੀ ਕੌਮ ਨਾਲ ਹੁੰਦਾ ਹੈ। ਪਰ ਉਸ ਕੇਸ ਦਾ ਕੱਲ੍ਹ ਫੈਸਲਾ ਆਇਆ ਹੈ। ਫੈਸਲੇ ਵਿੱਚ ਹਜੇ ਤੱਕ ਜੋ ਹੋਇਆ ਹੈ, ਅੱਜ ਐਤਵਾਰ ਹੈ, ਕੱਲ੍ਹ ਸੋਮਵਾਰ ਜਾਂ ਮੰਗਲਵਾਰ ਅਗਲਾ ਪੜਾਅ ਦੇਖਿਆ ਜਾਊਗਾ। ਫੈਸਲੇ ਵਿੱਚ ਉਹ ਜਦੋਂ ਕੋਰਟ ਵਿੱਚ ਹਾਜ਼ਰ ਸੀ ਕੱਲ੍ਹ, ਤਾਂ ਉਹਨੂੰ ਕੋਰਟ ਵਿੱਚੋਂ ਪੁਲਿਸ ਨੇ ਗ੍ਰਿਫਤਾਰ ਕਰ ਲਿਆ ਵੀ ਤੂੰ ਦੋਸ਼ੀ ਹੈ, ਹੁਣ ਅੱਗੇ ਸਜ਼ਾ ਮਿਲਣੀ ਹੈ। ਉਹੀ ਸਜ਼ਾ ਦੀ ਗੱਲ ਜੇ ਸਰਹੱਦੋਂ ਪਾਰ ਚਲੇ ਜਾਈਏ, ਉੱਥੇ ਵੀ ਸਾਡੇ ਵਰਗੇ ਲੋਕ ਰਹਿੰਦੇ ਨੇ, ਜਿਹਨੂੰ ਅਸੀਂ ਪਾਕਿਸਤਾਨ ਕਹਿ ਦਿੰਦੇ ਹਾਂ। ਉੱਥੇ ਕੁਰਾਨ ਸ਼ਰੀਫ ਦੀ ਜਾਂ ਕਿਸੇ ਹੋਰ ਧਰਮ ਗ੍ਰੰਥ ਦੀ, ਮੈਂ ਕੁਰਾਨ ਸ਼ਰੀਫ ਬਾਰੇ ਸੁਣਿਆ, ਬੇਅਦਬੀ ਕਰਨ ਵਾਲੇ ਨੂੰ ਘੱਟੋ ਘੱਟ ਸਜ਼ਾ ਜਿਹੜੀ ਹੈ ਉਹ ਫਾਂਸੀ ਹੈ। ਘੱਟੋ ਘੱਟ ਸਜ਼ਾ ਜਿਹੜੀ ਹੈ ਉਹ ਫਾਂਸੀ ਹੈ। ਜਦੋਂ ਕਾਨੂੰਨ ਦੀ ਗੱਲ ਅਸੀਂ ਕਰਦੇ ਹਾਂ ਨਾ, ਇਹ ਕਾਨੂੰਨ ਜੋ ਇਸ ਮੁਲਕ ਵਿੱਚ ਚੱਲ ਰਹੇ ਨੇ ਜਾਂ ਪਾਕਿਸਤਾਨ 'ਚ ਚੱਲ ਰਹੇ ਨੇ ਜਾਂ ਉਹਨਾਂ ਸਾਰੇ ਮੁਲਕਾਂ 'ਚ ਚੱਲ ਰਹੇ ਨੇ ਜਿੱਥੇ ਕਦੇ ਅੰਗਰੇਜ਼ਾਂ ਨੇ ਰਾਜ ਕੀਤਾ, ਉਹ ਲਗਭਗ ਇੱਕੋ ਜਿਹੇ ਨੇ। ਹੁਣ ਉਹਨਾਂ ਨੇ 302 ਨੂੰ ਬਦਲ ਕੇ ਉਹਦਾ ਨਾਂ ਹੋਰ ਰੱਖਤਾ, ਪਰ ਅੱਜ ਤੱਕ 80 ਸਾਲ ਤਾਂ ਉਹੀ ਚੱਲ ਰਹੇ ਸੀ।
ਫਿਰ ਅੰਗਰੇਜ਼ਾਂ ਤੋਂ ਰਾਜ ਹਿੰਦੁਸਤਾਨ ਵਾਲਿਆਂ ਨੇ ਵੀ ਲਿਆ, ਪਾਕਿਸਤਾਨ ਵਾਲਿਆਂ ਨੇ ਵੀ ਲਿਆ, ਉਹੀ ਕਾਨੂੰਨ ਦੀਆਂ ਧਾਰਾਵਾਂ ਲੈ ਲਈਆਂ, ਪਰ ਉਹਨਾਂ ਨੇ ਆਪਣੇ ਧਰਮ ਗ੍ਰੰਥ ਕੁਰਾਨ ਸ਼ਰੀਫ ਵਾਸਤੇ ਕਾਨੂੰਨ ਵਿੱਚ ਭਾਵੇਂ ਤਬਦੀਲੀ ਕੀਤੀ, ਚਾਹੇ ਸੋਧ ਕੀਤੀ, ਉਹਨਾਂ ਨੇ ਠੱਲ ਪਾਉਣ ਵਾਸਤੇ ਘੱਟੋ ਘੱਟ ਸਜ਼ਾ ਜਿਹੜੀ ਹੈ ਉਹ ਫਾਂਸੀ ਨਿਯਤ ਕਰ ਦਿੱਤੀ ਅੱਜ ਤੋਂ 75 ਸਾਲ ਪਹਿਲਾਂ। ਤੇ ਬਹੁਤ ਘੱਟ ਸੁਣਨ ਚ ਆਇਆ ਕਿ ਪਾਕਿਸਤਾਨ 'ਚ ਕਿਸੇ ਜਗ੍ਹਾ ਤੇ ਕੁਰਾਨ ਸ਼ਰੀਫ ਦੀ ਬੇਅਦਬੀ ਹੋਈ। ਮੈਂ ਗੱਲ ਕਰ ਰਿਹਾ ਸੀ ਆਮ ਆਦਮੀ ਪਾਰਟੀ ਦੇ ਐਮਐਲਏ ਦੀ। 8 ਸਾਲ ਪਹਿਲਾਂ ਉਹਦੇ ਤੇ ਕੇਸ ਦਰਜ ਹੋਇਆ, ਪਰ ਅੱਜ ਤੋਂ 3 ਸਾਲ 4 ਸਾਲ ਪਹਿਲਾਂ ਦੁਬਾਰਾ ਜਦੋਂ ਐਮਐਲਏ ਦੀ ਟਿਕਟ ਦੇਣੀ ਸੀ, ਉਸ ਬੰਦੇ ਨੂੰ ਫਿਰ ਟਿਕਟ ਦਿੱਤੀ ਗਈ ਤੇ ਲੋਕਾਂ ਨੇ ਉਹਨੂੰ ਜਿਤਾਤਾ, ਕਿਉਂਕਿ ਉਹ ਲੋਕ ਬੇਅਦਬੀ ਹੀ ਵੋਟਾਂ ਜਿੱਤਣ ਕਰਕੇ ਕਰਦੇ ਨੇ। ਉਸ ਬੰਦੇ ਨੂੰ ਆਮ ਆਦਮੀ ਪਾਰਟੀ ਨੇ ਦੁਬਾਰਾ ਟਿਕਟ ਦਿੱਤੀ, ਜਿਹਨੂੰ ਕੱਲ ਸਜ਼ਾ ਹੋਈ ਹੈ, ਤੇ ਉਹ ਐਮਐਲਏ ਵੀ ਬਣ ਗਿਆ, ਅੱਗੇ ਨਾਲੋਂ ਜ਼ਿਆਦਾ ਮਾਰਜਨ ਤੇ ਬਣ ਗਿਆ। ਇਹ ਸਾਰੀਆਂ ਗੱਲਾਂ ਇੱਕ ਤਾਂ ਵਿਚਾਰ ਵਾਸਤੇ ਸਾਡੇ ਜ਼ਰੂਰੀ ਨੇ। ਜਿੱਥੋਂ ਤੱਕ ਗੁਰਜੀਤ ਸਿੰਘ ਜੀ ਦਾ ਸੰਬੰਧ ਹੈ, ਫੌਜੀ ਸਾਹਿਬ ਦਾ, ਉਹਨਾਂ ਨੇ ਤਾਂ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਦੇ ਪੁੱਤਰ ਦੇ ਤੌਰ ਤੇ ਆਪਣਾ ਫਰਜ਼ ਨਿਭਾ ਰਹੇ ਨੇ, ਤੇ ਜਿਵੇਂ ਸੰਗਤ ਦਾ ਉਹਨਾਂ ਦਾ ਅਕੀਦਾ ਹੈ, ਲੱਗਦਾ ਕਿ ਉਹ ਨਿਭਾਉਣਗੇ। ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜਾਣੀ ਜਾਣ ਨੇ, ਪਰ ਜੋ ਮੁਲਕ ਦੇ ਹਾਲਾਤ ਨੇ, ਜਿਹੜੀਆਂ ਰਾਜ ਕਰਨ ਵਾਲੀਆਂ ਧਿਰਾਂ ਨੇ, ਜਿਵੇਂ ਔਲਖ ਸਾਹਿਬ ਨੇ ਦੱਸਿਆ ਮੇਰੇ ਤੋਂ ਪਹਿਲਾਂ, ਜਦੋਂ ਤੱਕ ਤੁਸੀਂ ਉਹਨਾਂ ਹਾਕਮਾਂ ਨੂੰ ਇਹ ਫਿਕਰ ਨਹੀਂ ਪਾਉਂਦੇ ਕਿ ਜੇਕਰ ਤੁਹਾਡੀ ਗੱਲ ਨਾ ਮੰਨੀ ਗਈ, ਜਿਹੜੀ ਕਿ ਜਾਇਜ਼ ਹੈ, ਕੋਈ ਵੀ ਜਾਇਜ਼ ਮੰਗ, ਤਾਂ ਉਹ ਅੱਗੇ ਤੋਂ ਤੁਹਾਨੂੰ ਉਹ ਸੀਟ ਨਹੀਂ ਦੇਣਗੇ ਜਿਸ ਸੀਟ ਤੇ ਤੁਸੀਂ ਬਹਿ ਜਾਂਦੇ ਹੋ ਤੇ ਲੋਕ ਹੱਥ ਅੱਡ ਕੇ ਅੱਗੇ ਤੁਹਾਡੇ ਤੋਂ ਮੰਗ ਮੰਨੀ ਜਾਂਦੇ ਨੇ। ਇਹ ਪੰਜਾਬ ਨੂੰ ਵੀ ਸੋਚਣਾ ਪਏਗਾ। ਸਭ ਤੋਂ ਵੱਡੀ ਮੰਗ ਤਾਂ ਗੁਰੂ ਗ੍ਰੰਥ ਸਾਹਿਬ ਜੀ ਦੀ ਹੈ, ਪਰ ਬਾਕੀ ਮੰਗਾਂ ਵੀ ਕੋਈ ਘੱਟ ਨਹੀਂ ਨੇ। ਤੁਹਾਡੇ ਦਰਬਾਰ ਸਾਹਿਬ ਦੇ ਉੱਤੇ ਫੌਜ ਨੇ ਹਮਲਾ ਕੀਤਾ ਹੈ। ਅੱਜ ਤੱਕ ਸਹੀ ਤਰੀਕੇ ਦੇ ਨਾਲ ਉਸ ਹਮਲੇ ਦੀ ਗਲਤੀ ਨੂੰ ਸਵੀਕਾਰ ਨਹੀਂ ਕੀਤਾ ਗਿਆ। ਉੱਥੇ ਵੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਹੋਈ ਹੈ, ਸੰਤ ਜਰਨੈਲ ਸਿੰਘ ਨੂੰ ਸ਼ਹੀਦ ਕਰ ਦਿੱਤਾ। ਕਿਹੜੀ ਸਰਕਾਰ ਕਹਿੰਦੀ ਹੈ ਕਿ ਸੰਤ ਜਰਨੈਲ ਸਿੰਘ ਠੀਕ ਸੀ, ਸਰਕਾਰ ਗਲਤ ਸੀ? ਸਰਕਾਰਾਂ ਕਾਂਗਰਸ ਤੋਂ ਬਦਲ ਕੇ ਬੀਜੇਪੀ ਬਣ ਗਈਆਂ, ਪਰ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਨੂੰ ਕੌਮ ਦੇ ਛੋਟੇ ਹਿੱਸੇ ਨੇ ਸਿਰਫ ਸ਼ਹੀਦ ਮੰਨਿਆ, ਕੌਮ ਦਾ ਵੱਡਾ ਹਿੱਸਾ ਵੀ ਸੰਤ ਜਰਨੈਲ ਸਿੰਘ ਜੀ ਨੂੰ ਸ਼ਹੀਦ ਨਹੀਂ ਮੰਨਦਾ। ਇਸ ਹਾਲਾਤ ਵਿੱਚ ਅਸੀਂ ਜੀਵ ਰਹੇ ਹਾਂ। ਸੋ।